ਇਹ ਪਲੇਅਰ ਹੈਗੀ ਬਹੁਤ ਵੱਡੀ। ਕਿੱਥੇ ਖੇਡ ਕੇ ਆਈ ਹੁਣ?
UK।
64 medal, 64 medal ਜਿੱਤੇ ਆ। ਓਏ, ਹਰੇਕ ਕਾਸੇ 'ਚ ਮੈਡਲ ਗੋਲਡ ਲੈ ਕੇ ਆਉਂਦੀ ਹੈਗੀ। ਇਹ ਹਿੰਮਤ ਹੈ ਇਹਦੀ ਕੁੜੀ ਦੀ, ਤਾਂ ਹੀ ਜਿੱਤ ਕੇ ਆਉਂਦੀ ਹੈ। अकेली आई हो?
हाँ, अकेली।
नहीं नहीं, साथ में कोई आया होगा।
अकेली अकेली ही आई हूँ।
गुजरात से अकेली तुम कैसे आ गई ट्रेन में?
ट्रेन में सोते सोते।
ਹਿੰਮਤ ਦੀ ਬਾਈ ਇੱਕ ਤੁਹਾਨੂੰ ਮਿਸਾਲ ਦਿਖਾਉਣ ਲੱਗੇ ਆ ਅੱਜ, ਬਹੁਤ ਵੱਡੀ ਮਿਸਾਲ, ਖਾਸ ਕਰਕੇ ਕੁੜੀਆਂ ਲਈ। ਕੁੜੀਆਂ ਆਪਣੀ ਹਿੰਮਤ ਨਹੀਂ ਕਰਦੀਆਂ, ਪਰ ਇੱਕ ਕੁੜੀ ਤੁਹਾਨੂੰ ਦਿਖਾਉਣਾ ਬਹੁਤ ਜ਼ਿਆਦਾ ਹਿੰਮਤੀ ਆ, ਨਿਰਾਲੀ ਪਟੇਲ। ਤੇ ਮੈਂ ਤੁਹਾਨੂੰ ਦੱਸਦਾ, ਇਹ ਕੁੜੀ ਨਾ ਆ ਮਾਈਕ ਫੜ ਲਾ ਹੱਥ 'ਚ। ਇਹ ਕੁੜੀ ਆਈ ਆ ਗੁਜਰਾਤ ਤੋਂ ਤੇ ਇਸ ਵਕਤ ਆਪਾਂ ਪੰਜਾਬ ਦੇ ਵਿੱਚ ਖੜੇ ਆ, ਰਾਮਪੁਰਾ ਫੂਲ। ਇੱਥੇ ਕਿਹੜਾ ਇਹ ਸਕਾਈ ਹਾਈਟਸ ਰਿਜ਼ੋਰਟ ਆ ਨਾ? ਸਕਾਈ ਹਾਈਟਸ ਰਿਜ਼ੋਰਟ ਹੈ, ਉੱਥੇ ਵਿਆਹ ਤੇ ਆਈ ਆ। ਨਿਰਾਲੀ, ਕੇਮ ਛੋ?
બસ મજામાં।
ਪੰਜਾਬੀ ਚ ਦੱਸੀ ਕਿ ਨਾਮ ਦੱਸੀ ਪਹਿਲਾਂ ਤਾਂ ਇੱਕ ਵਾਰ ਆਪਣਾ।
निराली पटेल।
ਤੇ ਕਿੱਥੋਂ ਆਈ ਹੈ?
पंजाब।
नहीं, कहाँ से आई हो?
गुजरात से।
यहाँ पर पंजाब में?
हाँ।
क्यों आई हो?
शादी में।
किसकी शादी में?
फ्रेंड की बहन की शादी में।
ਹਾਂ, ਗੈਰੀ ਆ ਬਈ ਸਾਡਾ ਦੋਸਤ ਤੇ ਉਹਦੀ ਸਿਸਟਰ ਦੀ ਮੈਰਿਜ ਸੀਗੀ ਅੱਜ ਤੇ ਅਸੀਂ ਵੀ ਆਏ ਹੋਏ ਸੀਗੇ। ਤੇ ਮੈਂ ਜਦੋਂ ਇਹਨੂੰ ਦੇਖਿਆ ਤੇ ਅਸੀਂ ਐਕਚੁਅਲੀ ਇਹਨੂੰ ਮਿਲੇ ਹੋਏ ਸੀ ਪਹਿਲਾਂ ਉਦੇਪੁਰ, ਹਨਾ ਕਿ ਮਾਊਂਟ ਆਬੂ?
उदयपुर।
ਉਦੇਪੁਰ। ਉਦੇਪੁਰ ਇਹ ਵੀ ਆਈ ਹੋਈ ਸੀ, ਇਹਦੀ ਇੱਕ ਸਿਸਟਰ ਸੀਗੀ ਯੋਗਿਤਾ। ਤੇ ਇਹ ਕੁੜੀ ਦੱਸਦੀ ਵੀ ਇਹ ਕੁੜੀ ਹੈਂਡੀਕੈਪਡ ਹੈਗੀ, ਬਟ ਇਹ ਆਪਣੇ ਆਪ ਨੂੰ ਕਹਾਉਂਦੀ ਨਹੀਂ ਕਿ ਮੇਰੇ ਨਾਲ ਪਿਛਲੀ ਵਾਰ ਵੀ ਲੜ ਪਈ, ਮੈਨੂੰ ਐ ਕਹਿਣਾ ਨਹੀਂਗਾ। ਨਿਰਾਲੀ, ਥੋੜਾ ਜਿਹਾ ਤੁਰ ਕੇ ਦਿਖਾਈ, ਆਪਾਂ ਦੱਸ ਵੀ ਦਈਏ ਹਾਂ ਵੀ ਕੀ ਗੱਲਬਾਤ ਆ। ਮਾੜਾ ਜਿਹਾ ਤੁਰ ਕੇ ਆਪਾਂ ਇੱਧਰ ਨੂੰ ਆਉਂਦੇ ਆ, ਇੱਧਰ ਨੂੰ, ਇੱਧਰ ਨੂੰ ਆ ਜਾ ਚਾਹੇ ਥੋੜਾ ਜਿਹਾ। ਇਹ ਪਰ ਮੈਂ ਤੁਹਾਨੂੰ ਇੱਕ ਚੀਜ਼ ਸਪੈਸ਼ਲ ਅਜੇ ਦੱਸਣੀ ਭੁੱਲ ਗਿਆ ਵੀ ਬਸ ਰੁਕ ਜਾ ਨਿਰਾਲੀ। ਇਹ ਪਲੇਅਰ ਹੈਗੀ ਬਹੁਤ ਵੱਡੀ। ਕਿੱਥੇ ਖੇਡ ਕੇ ਆਈ ਹੁਣ?
UK।
UK ਮਤਲਬ ਇੰਗਲੈਂਡ।
या।
वहाँ पे क्या खेल के आई हो वहाँ पे?
United Kingdom. Javelin throw and rifle shooting.
Javelin throw. ਦੇਖੋ ਵੀ ਜਿਹੜੀ ਕੁੜੀ ਤੁਰਦੀ ਮੁਸ਼ਕਲ ਦੇ ਨਾਲ ਹੈ, ਉਹ ਜੈਵਲਿਨ ਥਰੋ, ਜਿਵੇਂ ਉਹ ਭਾਲਾ ਜਿਹਾ ਸੁੱਟਦੇ ਹੁੰਦੇ ਹੈਗੇ, ਉਹ ਸਿੱਟ ਕੇ ਆਈ ਹੈ। ਤੇ वहाँ पे जीत के आई हो?
हाँ।
क्या जीती हो?
First gold medal.
Gold medal, gold medal ਲੈ ਕੇ ਆਈ ਹੈ ਕੁੜੀ ਵੀ। ਵੇਖੋ ਨਾ ਕਿੱਡੀ ਵੱਡੀ ਗੱਲ ਹੈ। ਇਹ ਕਿਹੜੀ ਪੈਰਾ ਓਲੰਪਿਕ ਹੁੰਦੀ ਹੈ?
नहीं, अभी वो 24 जून को है।
ਅੱਛਾ, ਪਹਿਲਾਂ ਵੀ ਕਿਤੋਂ ਮੈਡਲ ਜਿੱਤਿਆ ਨਾ?
यस।
ਕਿੱਥੋਂ?
बहुत सारे।
ਇਸ ਤੋਂ 64 ਮੈਡਲ, 64 ਮੈਡਲ ਜਿੱਤੇ ਆ।
64।
ਕਿਆ ਬਾਤ ਹੈ ਬਈ, ਹਿੰਮਤੀ ਕੁੜੀ ਹੈ। ਅੱਛਾ, ਇਹ ਆਈ ਹੈ, ਮੈਂ ਜਦੋਂ ਦੇਖਿਆ ਮੈਂ ਕਿਹਾ ਤੂੰ, ਪਹਿਲਾਂ ਮੈਨੂੰ ਭੁਲੇਖਾ ਪੈ ਗਿਆ ਵੀ ਸ਼ਾਇਦ ਉਹਦੇ ਵਰਗੀ ਕੋਈ ਕੁੜੀ ਹੈ। ਫਿਰ ਹਰਵਿੰਦਰ ਅੱਗੇ, ਲਖਵਿੰਦਰ ਅੱਗੇ ਕਹਿੰਦੇ ਯਾਰ ਵੀ ਉਹੀ ਹੈ। ਫਿਰ ਮੈਂ ਧਿਆਨ ਨਾਲ ਦੇਖਿਆ, ਮੈਂ ਕਿਹਾ ਵੀ ਹਾਂ ਲੱਗਦੀ ਉਹੀ ਹੈ। अकेली आई हो?
हाँ, अकेली।
नहीं नहीं, साथ में कोई आया होगा।
अकेली अकेली ही आई हूँ।
गुजरात से अकेली तुम कैसे आ गई ट्रेन में?
ट्रेन में सोते सोते।
सोते सोते? ਇੱਕ ਤਾਂ ਮਜ਼ਾਕ ਬਹੁਤ ਕਰਦੀ ਹੈ। ਨਹੀਂ, ਸੱਚੀ ਇਕੱਲੀ ਆਈ ਹੈ?
सच्ची में अकेली आई।
ਡਰ ਨਹੀਂ ਲੱਗਿਆ?
नहीं।
ਤੇ ਘਰਦਿਆਂ ਨੂੰ ਕਿਸੇ ਨੂੰ ਕਿਹਾ ਨਹੀਂ ਵੀ ਮੇਰੇ ਨਾਲ ਕੋਈ ਆਊ, ਮੈਂ ਇਕੱਲੀ ਨਹੀਂ ਜਾਂਦੀ?
नहीं।
ਦੇਖੋ ਹਿੰਮਤ ਕਿੱਡੀ ਹੈ ਕੁੜੀ ਦੇ ਅੰਦਰ। ਮੈਂ ਕਹਿੰਦਾ ਵੀ ਆਪਣੇ ਅਕਸਰ ਹੀ ਆਪਾਂ ਵੀ ਡਰ ਜਾਂਦੇ ਹਾਂ, ਕੁੜੀਆਂ ਤਾਂ ਡਰਦੀਆਂ ਡਰਦੀਆਂ ਵੀ ਏਡੀ ਦੂਰ ਕਿਵੇਂ ਜਾਵਾਂ, ਇਕੱਲੀ ਕੁੜੀ ਦੇ ਜਾਣ ਦਾ ਆਪਾਂ ਕਹਿੰਦੇ ਟਾਈਮ ਨਹੀਂ। ਪਰ ਤੁਸੀਂ ਇਹ ਦੇਖੋ ਯਾਰ, ਇੱਕ ਮਤਲਬ ਵੀ ਪੈਰ ਵੀ ਵਿਚਾਰੀ ਦੇ ਨਾ ਪੂਰੀ ਤਰ੍ਹਾਂ ਕੰਮ ਨਹੀਂ ਕਰਦੇ, ਪਰ ਹਿੰਮਤ ਇੰਨੀ ਕੁ ਹੈ ਕੁੜੀ ਦੇ ਅੰਦਰ ਵੀ ਮੈਂ ਕਹਿੰਦਾ ਵੀ ਇਹ ਯੂਕੇ ਵੀ ਖੇਡ ਕੇ ਆਈ ਆ। ਉੱਥੇ ਕੌਣ ਗਿਆ ਸੀ ਨਾਲ?
अकेले। <laughs>
अकेले खेल के आई हो और मेडल लेके आई हो। तो जो कोई हैंडीकैप्ड होते हैं ना बहुत सारे, तुमने भी देखा होगा, भीख मांगने लगते हैं कि मैं तो काम नहीं कर सकता, उनके लिए तुम्हारा क्या मैसेज है?
खुद के ऊपर भरोसा होना चाहिए।
हाँ।
और कुछ नहीं, हिम्मत खुद से ही आती है, किसी और से क्यों मांगने की। हम खुद सब कुछ कर सकते हैं तो दूसरे उसके हाथ फैलाने में अच्छा नहीं लगता।
ਸਹੀ ਹੈ। ਉਮਰ ਕਿੰਨੀ ਹੈ ਨਿਰਾਲੀ? ਉਮਰ 20, ਠੀਕ ਹੈ।
20।
ਤੇ ਇੱਕ ਤਾਂ ਜੈਵਲਨ ਥਰੋ ਖੇਡਦੀ ਹੈ, ਹੋਰ ਕਿਹੜੀ ਗੇਮ ਖੇਡਦੀ ਹੈ?
Rifle shooting.
Rifle shooting, ਗੋਲੀਆਂ ਮਾਰਨ ਵਾਲਾ, ਉਹਦੇ ਚੋਂ ਵੀ ਕੁਝ ਲੈ ਕੇ ਆਈ ਮੈਡਲ?
उसमें भी फर्स्ट आया।
ਓਏ, ਹਰੇਕ ਕਾਸੇ 'ਚ ਮੈਡਲ ਗੋਲਡ ਲੈ ਕੇ ਆਉਂਦੀ ਹੈਗੀ। ਇਹ ਹਿੰਮਤ ਹੈ ਇਹਦੀ ਕੁੜੀ ਦੀ, ਤਾਂ ਹੀ ਜਿੱਤ ਕੇ ਆਉਂਦੀ ਹੈ, ਨਹੀਂ ਤਾਂ ਨਾ ਬੰਦਾ ਡਰ ਜਾਂਦਾ ਹੁੰਦਾ। ਕੀ ਕਹਿਣਾ? ਵੇਟ ਲਿਫਟਿੰਗ 'ਚ ਵੀ ਕੋਈ ਵੇਟ ਤੂੰ ਕਿੱਥੋਂ ਲਿਫਟ ਕਰ ਲੈਂਦੀ ਹੋਏਗੀ, ਭੋਰਾ ਕਿਤਾ ਤੂੰ ਹੈਗੀ ਆ। ਸੱਚੀ ਵੇਟ ਲਿਫਟਿੰਗ 'ਚ ਵੀ ਕੀ ਮੈਡਲ ਜਿੱਤਿਆ?
वो नेशनल तक है।
ਉਹ ਉਸਮੇਂ ਵੀ ਗੋਲਡ ਜੀਤਾ ਹੈ?
यस।
ਸਾਰੇ 'ਚ ਗੋਲਡ ਲੈ ਕੇ ਆਉਂਦੀ।
गोल्ड ही लाने के, सिल्वर क्यों लाए?
ਲੈ ਵੀ ਇਹ ਹੈਗੀ ਆ ਪਿਆਰੀ ਜੀ ਕੁੜੀ ਨਿਰਾਲੀ ਪਟੇਲ, ਸਾਡੀ ਛੋਟੀ ਭੈਣ ਹੈ, ਸਾਨੂੰ ਉਦੈਪੁਰ ਮਿਲੀ ਸੀਗੀ ਤੇ ਉਦੋਂ ਵੀ ਆਪਾਂ ਇਹਦੀ ਵੀਡੀਓ ਕੀਤੀ ਸੀਗੀ ਇੱਕ ਵੀ ਉਹਨੇ ਯੂਕੇ ਖੇਡਣ ਜਾਣਾ ਹੈ। ਅਸੀਂ ਬੈਸਟ ਆਫ ਲੱਕ ਕਿਹਾ ਸੀ ਤੈਨੂੰ, ਤਾਂ ਜਿੱਤ ਕੇ ਆਈ ਆ ਹਨਾ। ਤੇ ਉਹ ਹੁਣ ਇਹ ਉੱਥੇ ਯੂਕੇ ਜਾ, ਉਹ ਹੈਗੀ ਆ ਅਗਸਤ ਮਹੀਨੇ ਦੀ ਗੱਲ ਆ ਨਾ ਜਾਂ ਸਤੰਬਰ ਦੀ, ਸ਼ਾਇਦ ਅਗਸਤ ਸਤੰਬਰ ਚ ਗਏ ਸੀ। ਉਦੋਂ ਮੁੜ ਕੇ ਇਹ ਜਾ ਕੇ ਉੱਥੇ ਖੇਡ ਕੇ ਜਿੱਤ ਕੇ ਵੀ ਆ ਗਈ ਤੇ ਅੱਜ ਫੇਰ ਪੰਜਾਬ ਮਿਲੇ ਅਸੀਂ। ਤੇ ਸਾਡਾ ਦੋਸਤ ਹੈ ਨਾ ਨਿਊਜ਼ੀਲੈਂਡ ਵਾਲਾ ਬਾਈ ਗੈਰੀ, ਤੇ ਉਹਦੀ ਸਿਸਟਰ ਦੀ ਮੈਰਿਜ ਸੀਗੀ ਅੱਜ, ਉੱਥੇ ਅੱਜ ਇਕੱਠੇ ਹੋਏ ਸੀਗੇ ਤੇ ਉੱਥੇ ਮਿਲੀ ਅੱਜ। ਤੇ ਮੈਂ ਇਹਨੂੰ ਪੁੱਛਿਆ ਵੈਸੇ ਹੀ, ਮੈਂ ਕਿਹਾ ਵੀ ਖੇਡੇ? ਕਹਿੰਦੀ ਖੇਡ ਵੀ ਲਈ, ਜਿੱਤ ਵੀ ਲਈ। ਤੇ ਮੈਂ ਇਹਨੂੰ ਪੁੱਛਿਆ ਮੈਂ ਵੀ ਕਿਹਦੇ ਨਾਲ ਆਈ, ਕਹਿੰਦੀ ਇਕੱਲੀ ਆਈ ਹਾਂ। ਸੋ ਬਹੁਤ ਵੱਡੀ ਗੱਲ ਆ ਹਨਾ। ਸੋ ਇਹ ਕੁੜੀ ਦੀ ਜਿਹੜੀ ਐਗਜ਼ਾਮਪਲ ਹੈ, ਮੈਂ ਕਹਿੰਦਾ ਇਹ ਹਰੇਕ ਕੁੜੀ ਨੂੰ ਆਪਣੇ ਆਪ ਤੇ ਲਾਉਣੀ ਚਾਹੀਦੀ, ਸਿੱਖਣੀ ਚਾਹੀਦੀ ਹੈ। ਸੋ ਜੇ ਕੋਈ ਕੁੜੀਆਂ ਵੀ ਦੇਖ ਰਹੀਆਂ ਹਨ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰਕੇ ਆਪਣੇ ਸੁਝਾਅ ਦੇ ਦਿਓ, ਸਾਨੂੰ ਫੋਲੋ ਜ਼ਰੂਰ ਕਰਿਓ ਜੇ ਅਸੀਂ ਚੰਗੀਆਂ ਵੀਡੀਓ ਲੈ ਕੇ ਆਉਂਦੇ ਤਾਂ। ਧੰਨਵਾਦ ਜੀ।